ਹੈਲੋ welcome ਮੁੰਡੇ, ਕੀ ਹਾਲ ਚਾਲ ਹੋ ਸਾਰੇ ਘੈਂਟ ਹੋ ਗਏ ਆਪਣੇ ਪੂਰੇ ਘੈਂਟ ਆ। ਤੇ ਲਓ ਵੀ ਮਿੱਤਰੋ, ਅੱਜ ਆਪਣੇ ਪਿੰਡ ਲੱਗੀ ਛਬੀਲ, ਹਲਾ ਭਰਨਾ ਹੈ ਟੈਂਕੀ ਤੇ। ਉਹ ਵੇਖੋ ਮੁੰਡੇ ਖੜੇ। ਨਹੀਂ ਆਵੇ ਆਉਂਦੇ ਆ, ਖੜ ਜੋ।
ਸਿਮਰ ਸਿਮਰ ਤਿਸ ਸਦਾ ਸਮਾਲੇ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਵਾਹਿਗੁਰੂ।
ਹੈਲੋ ਹੈਲੋ, ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਜੀ, ਠੰਡਾ ਮਿੱਠਾ। ਉਹ ਸੇਵਾਦਾਰਾਂ ਨੂੰ ਬੇਨਤੀ ਹੈ ਵੀਰੇ, ਇੱਧਰ ਧਿਆਨ ਦਿਓ, ਤੁਸੀਂ ਗੱਲਾਂ 'ਚ ਨਾ ਲੱਗੋ ਯਾਰ। ਸੇਵਾਦਾਰਾਂ ਨੂੰ ਬੇਨਤੀ ਹੈ, ਧਿਆਨ ਦਿਓ।
ਖੜ ਖੜ ਕਰਕੇ ਕੁੰਡਾ ਖੜਕਿਆ, ਸਭ ਚੁੱਲ੍ਹਿਆਂ
ਨਰੇਗਾ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ, ਠੰਡਾ ਮਿੱਠਾ ਜਲ ਛਕ ਲਓ ਆ ਕੇ, ਗਰਮੀ ਬਹੁਤ ਆ।
ਖੋਲੀ ਤਖਤ ਪੋਸ਼ ਤੋਂ ਉੱਠ ਕੇ, ਰੱਜੇ ਦਾਰੂ ਨਾਲ ਪੰਜ ਪੋਸੀਏ ਚੁੰਨੀ ਗਏ ਵੱਡੀ ਬੀਬੀ ਤੇ ਥੁੱਕ ਕੇ, ਮਾਣ ਨੀ ਮੈਨੂੰ ਧਰ ਕੇ ਮੋਢੇ ਬਾਲਾ ਖੰਬਲਾਂ ਦੇ।
ਓਏ ਮੋਟਰਸਾਈਕਲ ਵਾਲੀ।
ਆ ਦੇਖੋ ਬਈ, ਬੈਠਾ ਬਰਫੀ ਖਾਈ ਜਾਂਦਾ, ਬੈਠਾ ਬਰਫੀ ਖਾਈ ਜਾਂਦਾ।
ਮੈਂ ਤੇਰਾ ਫੋਨ ਚੜੇ।
ਝੂਠੀ ਨਹੀਂ ਕਰਨੀ ਬਰਫ, ਇਹ ਚੱਕ ਲੈ ਲੈ ਛੱਡ ਦੇ।
ਮੈਂ ਕੀ? ਆਹੋ, ਤੇਰੀ ਬਾਂਹ ਹੀ ਤਾਂ ਨਿਕਲੀ।
ਦੇਖੋ ਬਈ, ਓਏ ਯਾਰ ਜਾ ਯਾਰ, ਆ ਚੱਲ ਗਏ, ਚੱਲ ਉਧਰ ਆ ਜਾ।
ਛੱਡ ਛੱਡ।
ਚੱਲ ਬਈ ਮਿੱਤਰੋ, ਹੁਣ ਆਪਾਂ ਚੱਲਦੇ ਆ, ਫੇਰ ਪਾਣੀ ਪੂਣੀ ਪਿਆਉਂਦੇ ਆਪਾਂ। ਆ ਜਾ ਬਈ।
ਨਾਮ ਉਚਾਰਨ ਵਾਲਾ ਰਾਏ ਦਾ ਜਗ ਦੇ ਵਾਂਗੂ ਚਾਰਨ ਵਾਲਾ, ਐਵੇਂ ਤਾਂ ਨਹੀਂ ਕਰੂਗਾ ਸਿਰ ਤੇ ਸੱਪ ਦੀ ਛੱਡਣੀ ਛਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ।
ਠੰਡਾ ਮਿੱਠਾ ਜਲ ਛਕ ਕੇ ਜੀ, ਜਲ ਛਕ ਕੇ ਠੰਡਾ ਮਿੱਠਾ ਜੀ।
ਇਸ਼ਰਾਂ ਦੇ ਜੁੜੇ ਦੰਦ ਦੰਦ ਨਾਲ, ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਵੇਖੋ ਬਾਦਸ਼ਾਹ ਆਨੰਦ ਨਾਲ। ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਵੇਖੋ ਬਾਦਸ਼ਾਹ ਆਨੰਦ ਨਾਲ। ਹੋ ਸੱਚ ਗਿਆ ਜੋ ਤਿਸ ਭਾਵੈ ਨਾਨਕਾ, ਖਾਲਸੇ ਦੇ ਲਈ ਉਹ ਗੱਲ ਚੰਗੀ ਆ। ਹੁਣ ਕਿੱਥੇ ਭੱਜਦਾ ਪਹਾੜੀ ਰਾਜਿਆ, ਹੁਣ ਕਿੱਥੇ ਭੱਜਦਾ ਪਹਾੜੀ ਰਾਜਿਆ। ਹੋ ਲੋੜ ਬੰਦਾ ਨੂੰ ਵੀ ਗੱਫੇ ਨਹੀਂ ਉਹ ਘਾਟ ਮਾਰਦਾ, ਲੋਹਾ ਸਰਬ ਗੁੱਟਾਂ ਦੇ ਉੱਤੋਂ ਲਾਟ ਮਾਰਦਾ। ਉਹ ਧੰਨ ਬਾਬਾ ਲੜਿਆ ਜੋ ਬਿਨਾਂ ਸੀਸ ਤੋਂ, ਖੰਡੇ ਦੀ ਘੁਮਾ ਕੇ ਏਦਾਂ ਫਾਟ ਮਾਰਦਾ। ਉਹ ਮੱਥਾ ਲਾ ਕੇ ਬੜਾ ਪਛਤਾਇਆ ਬਾਰਾਂ ਜਰਨੈਲਾਂ ਦੀ ਗੱਲ ਕੀਤੀ ਸੀ, ਉਹਦੇ ਵਿੱਚ ਹਰੀ ਸਿੰਘ ਦਾ ਫਸਟ ਨੇਮ ਸੀ।
ਬਾਈ
ਠੰਡਾ ਮਿੱਠਾ ਜਲ ਛਕ ਕੇ ਜੀ, ਜਲ ਛਕ ਕੇ।
ਧੱਕੇ ਨਾਲ ਜਿਹਨੂੰ ਦੱਬ ਲਓਗੇ ਕਸ਼ਮੀਰ ਦੇ ਵਰਗਾ ਨੀ।
ਠੰਡਾ ਮਿੱਠਾ ਜਲ ਛਕ ਕੇ ਜੀ, ਜਲ ਛਕ ਕੇ ਜੀ।
ਆ ਗਲਾਸ ਚਕਾ ਦੇ। ਜਨਾਬ ਕਹਿੰਦੇ ਆ ਕਹਿ ਕਹਿ ਕੇ ਬਦਲੇ ਲਈ
ਮੈਨੂੰ ਪੰਜਾਬ ਕਹਿੰਦੇ ਆ,
ਗੋਪੀ ਆ ਬੱਲੇ।
ਠੰਡਾ ਮਿੱਠਾ ਜਲ ਛਕ,
ਮਰਦਾਂ ਦਾ ਜਨਾਬ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਹੋ ਦਿੱਲੀ ਵੀ
ਠੰਡਾ ਮਿੱਠਾ ਜਲ ਛਕ ਕੇ ਜੀ। ਹੈਲੋ, ਆ ਛੜੀ ਗੱਲ ਸੁਣੀ ਯਾਰ, ਔਰ ਫੋਟੋ ਖਿੱਚ ਦੇ। ਵਲੌਗ ਬਣਾਓ, ਵਲੌਗ। ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ, ਠੰਡਾ ਮਿੱਠਾ ਜਲ ਛਕ ਕੇ,
ਬਾਜੀ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ।
ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਜੀ। ਕਹਿੰਦੇ ਫੋਟੋ ਸ਼ੂਟ ਹੋ ਰਿਹਾ। ਵਾਹਿਗੁਰੂ। ਕਹਿੰਦੇ ਇੱਧਰ ਵੀ V G H vlog ਵਾਲੇ ਲੱਗੇ ਪਏ ਆ। ਨਹੀਂ ਠੀਕ ਆ ਮੁੰਡੇ।
ਝੂਮਦੀਆਂ ਕਣਕਾਂ
ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ, ਠੰਡਾ ਮਿੱਠਾ ਜਲ।
ਹੱਸੇ ਚਿਹਰਿਆਂ ਨੂੰ ਹੰਝੂ ਘੁਣ ਵਾਂਗੂ ਭਾਈ ਜਲ ਛਕ ਕੇ
ਬਰਫ ਲਿਆ ਕੇ ਪਾ ਹੋਰ ਇਹ ਚ।
ਲਓ ਦੇਖੋ ਬਈ ਜਲਜੀਰਾ।
ਚਾਰ ਜੂਨ ਦੀ ਸਵੇਰ ਚੜੇ ਫੌਜਾਂ ਦੇ ਹਨੇਰ,
ਆਓ ਵੇ ਗੇੜੇ ਕੱਢੀ ਜਾਂਦਾ।
ਤੋਪਾਂ ਗੋਲੇ ਦਿੱਤੇ ਕੇ
ਓ ਨਵਾਂ ਸਪਲੈਂਡਰ, ਨਵਾਂ ਸਪਲੈਂਡਰ।
ਤੇ ਜਿਵੇਂ ਜਿਉਂਦੇ ਨੇ, ਕਿੱਥੋਂ ਫੰਡਿੰਗ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ, ਕਿੱਥੋਂ ਫੰਡਿੰਗ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ, ਕਿੱਥੋਂ ਫੰਡਿੰਗ ਆਉਂਦੇ ਕਹਿੰਦੇ। ਉਹ ਸਿੱਖੀ ਸਿੱਖ ਸਿੱਖਾਂ
ਸੇਵਾਦਾਰੋ, ਫੋਨ ਨਹੀਂ ਵੇਖੀਦੇ ਹੁੰਦੇ।
ਉਹਦੇ ਦੀਆਂ ਬਾਤਾਂ ਪੈਣਗੀਆਂ ਬਾਬਲ ਨੂੰ।
ਕਹਿੰਦੇ ਮੁੰਡੇ ਸਮਾਨ ਸਾਂਭਣ ਲੱਗ ਗਏ, ਕਹਿੰਦੇ ਪੈਪ ਇਕੱਠਾ ਕਰਕੇ ਬੋਰੀ 'ਚ ਰੱਖ ਦੇਣਾ। ਓਕੇ, ਸਮਾਪਤੀ ਹੋ ਗਈ ਬਸ। ਕਰਦੇ ਵੀ ਇਕੱਠਾ। ਸਮਾਪਤੀ ਹੋ ਚੁੱਕੀ। ਉਹ ਲੜੀ ਜਾਂਦੇ ਆ।